ਕੱਲ ਸੂਰਮਾ ਭਗਤ ਸਿੰਘ ਬੋਲਿਆ, ਹੋ ਮੇਰੀ ਕਲਮ ਦੇ ਸੁਪਨੇ 'ਚ ਆ ਕੇ, ਕਹਿੰਦਾ ਮੰਨਣਾ ਤਾਂ ਨਹੀਂ ਉਂਝ ਕਿਸੇ ਨੇ, ਪਰ ਵੇਖ ਲਈ ਤੂੰ ਕੇਰਾਂ ਸਮਝਾ ਕੇ, ਕਿ ਨਾ ਆਪਸ 'ਚ ਲੜੋ ਦੇਸ਼ ਵਾਸੀਓ, ਉਹ ਵੈਰੀ ਆਊਗਾ ਤਾਂ ਡਟ ਕੇ ਖਲੋਇਓ ਏ। ਮੈਂ ਤਾਂ ਕਿਹਾ ਸੀ ਬਚਾਇਓ ਮੇਰੀ ਸੋਚ ਨੂੰ, ਹਾਂ ਮੇਰੀ ਮੌਤ ਤੇ ਨਾ ਬਿਨਾਂ ਵਜ੍ਹਾ ਰੋਇਓ ਏ। ਆ ਜਿਹੜਾ ਰੌਲਾ ਪੈ ਰਿਹਾ ਨਾ ਕਿ ਸ਼ਹੀਦ ਭਗਤ ਸਿੰਘ ਨੂੰ ਕਾਗਜ਼ੀ ਮਾਨਤਾ ਦਿੱਤੀ ਜਾਵੇ ਕਿ ਉਹ ਸ਼ਹੀਦ ਹੈ, ਉਹਦੀ ਗੱਲ ਕਰਨ ਲੱਗਿਆ ਕਿ ਮੈਂ ਨਹੀਂ ਚਾਹੁੰਦਾ ਕਿ ਲਵਾਵਾਂ ਕੋਈ ਮਾਰਕਾ, ਮੈਂ ਨਹੀਂ ਚਾਹੁੰਦਾ ਕਿ ਲਵਾਵਾਂ ਕੋਈ ਮਾਰਕਾ, ਮੈਂ ਸ਼ਹੀਦ ਹਾਂ, ਸ਼ਹੀਦ ਹਾਂ, ਸ਼ਹੀਦ ਹਾਂ, ਜਿਹੜੀ ਮਿਲੇ ਹਰ ਆਮ ਖਾਸ ਬੰਦੇ ਨੂੰ, ਓਏ ਮੈਂ ਤੇ ਇਹੋ ਜਿਹੀ ਆਜ਼ਾਦੀ ਦਾ ਮਰੀਦ ਹਾਂ। ਮੈਂ ਨਹੀਂ ਕਹਿੰਦਾ ਸਰਕਾਰਾਂ ਕੋਲੋਂ ਲੜ ਕੇ, ਮੈਂ ਨਹੀਂ ਕਹਿੰਦਾ ਸਰਕਾਰਾਂ ਕੋਲੋਂ ਲੜ ਕੇ, ਉਹ ਮੈਨੂੰ ਲੈ ਕੇ ਦੋ ਸ਼ਹੀਦ ਵਾਲਾ ਦਰਜਾ। ਸੱਤੇ ਵੈਰੋ ਵਾਲੀਆ ਤੁਹਾਥੋਂ ਲੈਂਦਾ ਤਾਂ ਉਹ ਪਹਿਲਾਂ ਲਾ ਲਵੋ ਪੰਜਾਬ ਸਿਰੋਂ ਕਰਜ਼ਾ, ਓਏ ਸਾਰਾ ਲਾ ਦਿਓ ਪੰਜਾਬ ਸਿਰੋਂ ਕਰਜ਼ਾ। ਸੋ ਇੱਕ ਬਹੁਤਾ ਸਮਾਂ ਨਹੀਂ ਲੈਣਾ, ਇੱਕ ਗੀਤ ਕਹਿਣ ਜਾ ਰਿਹਾ। ਗੀਤ ਦਾ ਸਿਰਲੇਖ ਹੈ KARMAA DI MAARI। ਸੋ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਸੀ ਇੱਕ ਵਧੀਆ ਸਿਸਟਮ ਹੋਂਦ ਵਿੱਚ ਆਵੇ, ਪਰ ਸਾਡੇ ਮਾੜੇ ਕਰਮ ਕਹਿ ਲਓ ਕਿ ਇੱਕ ਕਰਪਟ ਸਿਸਟਮ ਜਿਹੜਾ ਉਹ ਹੋਂਦ ਵਿੱਚ ਆਇਆ, ਔਰ ਉਹਦੇ ਵਿੱਚ ਕੌਣ-ਕੌਣ ਕਰਮਾਂ ਦਾ ਮਾਰਿਆ ਉਹਦੀਆਂ ਗੱਲਾਂ ਕਰਨ ਜਾ ਰਿਹਾ। ਜੇ ਪਸੰਦ ਆਈਆਂ ਤੇ ਤਾੜੀ ਮਾਰ ਦਿਓ, ਜੇ ਨਾ ਵੀ ਪਸੰਦ ਆਈਆਂ, ਨਾ ਦਿਲ ਨੂੰ ਲੱਗੀਆਂ, ਤੇ ਉਹਨਾਂ ਲੋਕਾਂ ਵਾਸਤੇ ਤਾੜੀ ਜ਼ਰੂਰ ਮਾਰ ਦਿਓ ਜਿਹੜੇ ਦੇਸ਼ ਦੀ ਉਸ ਮਾੜੀ ਹਾਲਤ ਵਾਸਤੇ ਜ਼ਿੰਮੇਵਾਰ ਆ, ਕਿਉਂਕਿ ਤਾੜੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਸ਼ਾਬਾਸ਼ੇ ਵਾਲੀਆਂ ਤੇ ਦੂਜੀ ਦੁਰ ਸ਼ਾਬਾਸ਼ੇ ਵਾਲੀਆਂ। ਕਈ ਵਾਰੀ ਉਜੜੀ ਤੇ ਕਈ ਵਾਰੀ ਵਸੀ ਜਿਹੜੀ, ਵਾਰ-ਵਾਰ ਪੁੱਤ ਮਰਵਾ ਕੇ ਵੀ ਹੱਸੀ ਜਿਹੜੀ, ਤੋਪਾਂ ਤਲਵਾਰਾਂ ਮੂਹਰੇ ਜਿਹਦੀ ਛਾਤੀ ਢਹਿੰਦੀ ਰਹੀ, ਬੜੇ ਹਮਲਾਵਰਾਂ ਨਾਲ ਵਾਰੇ ਸਾਰੇ ਲੈਂਦੀ ਰਹੀ। ਦੇਸ਼ ਦੀ ਆਜ਼ਾਦੀ ਵਾਲੇ ਹੱਕ ਜਿਨ੍ਹਾਂ ਮੰਗੇ ਸੀ, ਜਿਹਦੇ ਪੁੱਤ ਗੋਰਿਆਂ ਨੇ ਸੂਲੀਆਂ ਤੇ ਟੰਗੇ ਸੀ, ਲੀਡਰਾਂ ਦੀ ਚਾਲ ਵਾਲੇ ਛੱਜ ਪਾ ਕੇ ਛੰਡੀ ਗਈ, ਸੰਨ ਸੰਤਾਲੀ ਚ ਦੋ ਹਿੱਸਿਆਂ ਚ ਵੰਡੀ ਗਈ, ਚੁਰਾਸੀ ਵਿੱਚ ਹੋਈ ਫੇਰ ਖੂਨ ਨਾਲ ਲਾਲ ਜੋ, ਮਿਹਨਤਾਂ ਦੇ ਬਾਵਜੂਦ ਫਿਰਦੀ ਕੰਗਾਲ ਜੋ। ਕੋਈ ਨਾ ਇਕਾਈ ਜਿਹਦੇ, ਕੋਈ ਨਾ ਇਕਾਈ ਜਿਹਦੇ ਦੁੱਖਾਂ ਦੇ ਹਿਸਾਬ ਦੀ, KARMAA DI MAARI ਉਹ ਹੈ ਧਰਤੀ ਪੰਜਾਬ ਦੀ। ਓਏ KARMAA DI MAARI ਉਹ ਹੈ ਧਰਤੀ ਪੰਜਾਬ ਦੀ। ਜਿਹਦੇ ਸਿਰ ਕਰਜ਼ੇ ਦੇ ਭਾਰ ਵਾਲੀ ਪੰਡ ਸੀ ਤੇ ਉੱਪਰੋਂ ਕਬੀਲਦਾਰੀ ਵਾਲਾ ਔਖਾ ਪੰਧ ਸੀ। ਸੱਪਾਂ ਦੀਆਂ ਸਿਰੀਆਂ ਤੇ ਪੈਰ ਰਿਹਾ ਧਰਦਾ, ਹਾੜ ਵਿੱਚ ਸੜਦਾ ਤੇ ਪੋਹ ਵਿੱਚ ਠਰਦਾ। ਕੱਲੀ ਕੱਲੀ ਰਾਤ ਜਿਹਦੀ ਜਾਗ ਕੇ ਲੰਘਾਈ ਗਈ, ਸ਼ਾਹਾਂ ਵਾਲੇ ਖਾਤੇ ਵਿੱਚੋਂ ਨਾ ਰਕਮ ਘਟਾਈ ਗਈ। ਭੋਰਾ ਸਰਕਾਰਾਂ ਨੇ ਨਾ, ਜਿਹਦਾ ਸਰਕਾਰਾਂ ਨੇ ਨਾ ਕਰਿਆ ਧਿਆਨ ਸੀ, KARMAA ਦਾ ਮਾਰਿਆ ਪੰਜਾਬ ਦਾ ਕਿਸਾਨ ਸੀ। ਉਹ KARMAA ਦਾ ਮਾਰਿਆ ਪੰਜਾਬ ਦਾ ਕਿਸਾਨ ਸੀ। ਮਸਾਂ ਮਸਾਂ ਜਿਹਦੇ ਲਈ ਲੱਭਿਆ ਸੀ ਵਰ ਕੋਈ, ਖੁਸ਼ ਸੀ ਕਿ ਅੱਜ ਉਹਦਾ ਵਸਣਾ ਸੀ ਘਰ ਕੋਈ। ਉਹਨੂੰ ਮਨਜ਼ੂਰ ਸੀ ਉਹ ਜਿਹੋ ਜਿਹਾ ਵੀ ਹੋਣਾ ਸੀ, ਅੱਜ ਉਹਨੂੰ ਲੈਣ ਲਈ ਪਰੌਣੇ ਉਹਦੇ ਆਉਣਾ ਸੀ। ਉਹਦੀ ਹਰ ਰੀਝ ਉਦੋਂ ਹੰਝੂਆਂ 'ਚ ਰੁੜ ਗਈ, ਜਦੋਂ ਉਹਦੀ ਬੂਹੇ ਤੋਂ ਬਰਾਤ ਆ ਕੇ ਮੁੜ ਗਈ। ਕਾਰਨ ਸੀ ਇਹੀ ਕਿ ਆ ਲਾਲਚੀ ਸਮਾਜ ਸੀ, ਤੇ ਇੱਕ ਉਹਦੇ ਪਿਓ ਕੋਲੇ ਦੇਣ ਲਈ ਨਾ ਦਾਜ ਸੀ। ਦਰਦ ਕਹਾਣੀ ਹੈ ਜਿਹੜੀ ਬੇਨਸੀਬ ਦੀ, KARMAA DI MAARI ਇੱਕ ਧੀ ਸੀ ਗਰੀਬ ਦੀ। ਉਹ KARMAA DI MAARI ਇੱਕ ਧੀ ਸੀ ਗਰੀਬ ਦੀ। ਵੋਟਾਂ ਵਿੱਚ ਜਿਹਨੂੰ ਹਥਿਆਰ ਸੀ ਬਣਾਇਆ ਗਿਆ, ਲੀਡਰਾਂ ਨੇ ਜਿਵੇਂ ਚਾਹਿਆ ਉਵੇਂ ਹੀ ਚਲਾਇਆ ਗਿਆ। ਸਾਹਮਣੇ ਬਿਠਾ ਕੇ ਇੱਕ ਪੈਗ ਵੀ ਲਵਾਇਆ ਗਿਆ, ਆਪਣੇ ਗਵਾਂਢੀਆਂ ਭਰਾਵਾਂ ਨਾਲ ਲੜਾਇਆ ਗਿਆ। ਉਹ ਭੋਲੇ ਭਾਲੇ ਬੰਦੇ ਨੂੰ ਸੀ ਮੂਰਖ ਬਣਾਇਆ ਗਿਆ। ਇੰਨੇ ਵਾਅਦੇ ਕੀਤੇ ਪਰ ਇੱਕ ਨਾ ਨਿਭਾਇਆ ਗਿਆ। ਉਹ ਪਾਰਟੀ ਬਾਜੀ ਚ ਜਿਹਦਾ ਹੋਇਆ ਨੁਕਸਾਨ ਸੀ, KARMAA ਦਾ ਮਾਰਿਆ ਓ ਆਮ ਇਨਸਾਨ ਸੀ। ਹਾਂ, KARMAA ਦਾ ਮਾਰਿਆ ਓ ਆਮ ਇਨਸਾਨ ਸੀ। ਅਖੀਰਲੀ ਗੱਲ ਕਰਨ ਲੱਗਿਆ, ਜਰਾ ਧਿਆਨ ਦੇਣ ਵਾਲੀ ਗੱਲ ਹੈ।
ਕਿ ਹਾਲੇ ਉਹਦੇ ਆਉਣ ਦਾ ਐਲਾਨ ਮਸਾਂ ਆਇਆ ਸੀ, ਮਸਾਂ ਸਰਕਾਰ ਦਾ ਬਿਆਨ ਹਾਲੇ ਆਇਆ ਸੀ। ਅਫਸਰਾਂ ਤਹਿਸੀਲਦਾਰਾਂ ਨਜ਼ਰਾਂ ਟਿਕਾ ਲੀਆਂ, ਪੰਚਾਂ ਸਰਪੰਚਾਂ ਵੀ ਉਮੀਦਾਂ ਕਈ ਲਾ ਲੀਆਂ। ਉਹ ਸੋਚਿਆ ਨਾ ਪਿੰਡ ਵਿੱਚ ਕਿੱਥੇ ਕਿੱਥੇ ਲਾਉਣੀ ਐ, ਕਿਹੜੀ ਗਲੀ ਕਿਹੜੀ ਪਹੀ ਪੱਕੀ ਕਰਵਾਉਣੀ ਐ। ਸੋਚਦੇ ਰਹੇ ਕਿਵੇਂ ਘਰੇ ਆਪਣੇ ਲਿਆਉਣੀ ਐ, ਕਿਹੜੇ ਹੀਲੇ ਆਪਣੀ ਉਹ ਜੇਬ ਵਿੱਚ ਪਾਉਣੀ ਐ। ਪਿੰਡ ਤੱਕ ਆਉਂਦੀ ਆਉਂਦੀ, ਪਿੰਡ ਤੱਕ ਆਉਂਦੀ ਆਉਂਦੀ ਦਿੱਤੀ ਗਈ ਛਾਂਟ ਸੀ। ਉਹ ਸੱਤੇ ਵੈਰੋਵਾਲੀਏ ਦੇ ਪਿੰਡ ਦੀ ਗਰਾਂਟ ਸੀ। ਉਹ ਸੱਤੇ ਵੈਰੋਵਾਲੀਏ ਦੇ ਪਿੰਡ ਦੀ ਗਰਾਂਟ ਸੀ। ਉਹ KARMAA DI MAARI ਮੇਰੇ ਪਿੰਡ ਦੀ ਗਰਾਂਟ ਸੀ। ਬਹੁਤ ਬਹੁਤ।